ਗਉੜੀ ਬਾਵਨ ਅੱਖਰੀ ਸ਼ਲੋਕ। ਫਾਹੇ ਕਾਟੇ ਮਿਟੇ ਗਵਨ, ਫਤਿਹ ਪਈ ਮਨ ਜੀਤ, ਨਾਨਕ ਗੁਰ ਤੇ ਤਿੱਥ ਪਾਈ, ਫਿਰਨ ਮਿਟੇ ਨਿਤ ਨੀਤ। ਜੰਮਣ ਮਰਨ ਕੱਟਿਆ ਗਿਆ ਭਾਈ। ਬੁੱਧੀ ਸੂਝਵਾਨ ਹੋ ਗਈ ਗੁਰ ਸ਼ਬਦ ਦੇ ਗਿਆਨ ਲੈ ਕੇ। ਗਿਆਨ ਨਾਲ ਬੁੱਧੀ ਨੇ ਕੀ ਕਰ ਲਿਆ? ਮਨ ਨੂੰ ਵਸ ਕਰ ਲਿਆ। ਮਨ ਜੀਤੇ ਜਗ ਜੀਤ। ਫਾਹੇ ਕੱਟੇ ਗਏ ਕਾਹਦੇ? ਮਾਇਆ ਦੇ ਬੰਧਨ ਦੇ, ਜਨਮ ਮਰਨ ਦੇ ਗਵਨ ਕੱਟੇ ਗਏ, ਦਰ ਦਰ ਭਟਕਣਾ। ਫਤਿਹ ਪਈ ਮਨ ਜੀਤ, ਮਨ ਨੂੰ ਜਿੱਤ ਕੇ ਬੁੱਧੀ ਖੁਸ਼ ਹੋਈ, ਆਪਦੇ ਮੂਲ ਨਾਲ ਜੁੜ ਗਈ। ਨਾਨਕ ਗੁਰ ਤੇ ਤਿੱਥ ਪਾਈ, ਕਿਹਦੀ ਕਿਰਪਾ ਹੋਈ? ਗੁਰ ਤੇ ਟਿਕਿਆ ਮਨ। ਗੁਰ ਗਿਆਨ, ਗੁਰ ਸ਼ਬਦ ਦਾ ਗਿਆਨ, ਗੁਰ ਸ਼ਬਦ ਦੇ ਵਿੱਚ ਗਿਆਨ ਸਮਾਇਆ ਹੋਇਆ। ਗੁਰ ਸਾਖੀ ਜੋਤ ਪ੍ਰਗਟ ਹੋਏ, ਗੁਰਬਾਣੀ ਹੀ ਜਗ ਮੇ ਚਾਨਣ, ਕਰਮ ਪ੍ਰਾਪਤ ਹੋਏ। ਪਈ ਫਿਰਨ ਮਿਟੇ ਨਿਤ ਨੀਤ, ਆਉਣਾ ਜਾਣਾ ਖਤਮ ਹੋਇਆ। ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁੱਖ ਜਾਏ। ਪਹਿਲਾਂ ਗੁਰ ਦਰਸ਼ਨ, ਫਿਰ ਗੁਰੂ ਦਰਸ਼ਨ। ਆਤਮਾ ਕਰਕੇ ਆਓ ਸਾਰੇ ਮਿਲ ਕੇ ਰੱਬੀ ਬਾਣੀ ਨਾਲ ਜੁੜੇ ਰਹੀਏ, ਚੱਲਦੇ ਰਹੀਏ, ਇੱਕ ਦਿਨ ਰੱਬ ਦੇ ਘਰ ਜ਼ਰੂਰ ਪਹੁੰਚਾਂਗੇ।